ਵਾਹਿਗੁਰੂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਬਾ ਨਾਨਕਾ ਸਾਈ ਗੱਲ ਚੰਗੀ। ਸ੍ਰੀ ਵਾਹਿਗੁਰੂ ਸਾਹਿਬ ਜੀ।
ਫੋਨ ਲਾ ਲਈ ਜੇ ਯਾਰ ਇੱਥੇ ਆਵਾਂਗੇ।
ਜੈਤਸਰੀ ਮਹਲਾ ਪੰਜਵਾਂ।
ਫਿਰ ਆ ਜੀ ਇੱਥੇ ਜਾਇਓ।
ਕੋਈ ਜਨ ਹਰ ਸੋ ਦੇਵਾ ਜੋਰ। ਚਾਰ ਨਾ ਕਹੋ ਬਕੋ ਸੁਭ ਰਸਨਾ। ਦੀਜਾ ਪ੍ਰਾਨੀ ਅਕੋਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਕਬੀਰ ਸਿੰਘ ਨੂੰ ਬੇਨਤੀ ਹੈ ਕਿ ਉਹ ਸਟੇਜ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਨਾਹਰ ਸਿੰਘ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਏ ਸਮੂਹ ਰਿਸ਼ਤੇਦਾਰ, ਪਿੰਡ ਵਾਸੀ, ਆਸ-ਪਾਸ ਦੇ ਪਿੰਡਾਂ ਤੋਂ ਆਏ ਮੋਹਤਬਰ ਸੱਜਣ, ਸਮੂਹ ਪਿੰਡਾਂ ਦੀਆਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਤੁਸੀਂ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੋ। ਸੋ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਜਿਨ੍ਹਾਂ ਨੇ ਇੱਥੇ ਹਾਜ਼ਰੀ ਲਵਾਈ, ਉਹਨਾਂ ਦੇ ਨਾਮ ਅਨਾਉਂਸ ਕੀਤੇ ਜਾਂਦੇ ਨੇ। ਬਾਕੀ ਇੱਕ ਦੋ ਬੁਲਾਰੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਵਾਰੀ ਦੇ ਮੁਤਾਬਕ ਜ਼ਰੂਰ ਦੋ ਸ਼ਬਦ ਨਾਹਰ ਸਿੰਘ ਪ੍ਰਧਾਨ ਦੇ ਅੰਤਮ ਅਰਦਾਸ ਦੇ ਵਿੱਚ ਬੋਲਣੇ। ਸਭ ਤੋਂ ਪਹਿਲਾਂ ਤਾਂ ਡਾਕਟਰ ਵਿਜੇ ਸਿੰਗਲਾ, ਆਮ ਆਦਮੀ ਪਾਰਟੀ ਦੇ ਜੋ ਐਮਐਲਏ ਨੇ, ਉਹਨਾਂ ਵੱਲੋਂ ਹਾਜ਼ਰੀ ਲਵਾਈ। ਗੁਰਪ੍ਰੀਤ ਸਿੰਘ ਝੱਬਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਜਸਪਿੰਦਰ ਸਿੰਘ ਚਹਿਲ ਭੋਪਾਲ, ਆਮ ਆਦਮੀ ਪਾਰਟੀ। ਅਰਸ਼ਦੀਪ ਸਿੰਘ ਗਾਗੋਵਾਲ, ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ। ਬਲਦੇਵ ਸਿੰਘ, ਸਾਬਕਾ ਸਰਪੰਚ ਪਿੰਡ ਰਾੜਾ, ਪ੍ਰਧਾਨ ਬਲਾਕ ਕਾਂਗਰਸ। ਨਵਦੀਪ ਸਿੰਘ ਆਪੀ, ਸਾਬਕਾ ਸਰਪੰਚ ਪਿੰਡ ਝੱਬਰ। ਗੁਰਪ੍ਰੀਤ ਸਿੰਘ ਵਿੱਕੀ ਨੰਗਲ ਐਡਵੋਕੇਟ। ਗੁਰਪ੍ਰੀਤ ਸਿੰਘ ਪੀਰਕੋਟ, ਜੋ ਕਿ ਅੱਜ ਦੇ ਬੁਲਾਰੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਨਜ਼ਦੀਕ ਰਹਿਣ। ਹਰਵਿੰਦਰ ਸਿੰਘ ਸੇਖੋਂ, ਜਨਰਲ ਸਕੱਤਰ ਪੰਜਾਬ ਆਮ ਆਦਮੀ ਪਾਰਟੀ, ਇਹਨਾਂ ਨੇ ਵੀ ਬੋਲਣਾ ਹੈ, ਇਹਨਾਂ ਨੂੰ ਬੇਨਤੀ ਹੈ ਕਿ ਨਜ਼ਦੀਕ ਰਹਿਣ। ਸਾਧੂ ਸਿੰਘ ਬੁਰਜ ਹਰੀ, ਇਹਨਾਂ ਨੇ ਬੋਲਣਾ ਹੈ। ਜਸਪਾਲ ਸਿੰਘ, ਮੌਜੂਦਾ ਸਰਪੰਚ ਪੀਰਕੋਟ। ਸੋ ਸਭ ਤੋਂ ਪਹਿਲਾਂ ਸਾਧੂ ਸਿੰਘ ਪਿੰਡ ਬੁਰਜ ਹਰੀ, ਉਹਨਾਂ ਨੂੰ ਬੇਨਤੀ ਹੈ ਕਿ ਦੋ ਸ਼ਬਦ ਨਾਹਰ ਸਿੰਘ ਪ੍ਰਧਾਨ ਦੇ ਅੰਤਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸਾਧੂ ਸਿੰਘ ਬੁਰਜ ਹਰੀ।
ਅੱਜ ਸਰਦਾਰ ਨਾਹਰ ਸਿੰਘ ਜੀ ਢਿੱਲੋਂ, ਜਿਨ੍ਹਾਂ ਦੀ ਪਿਛਲੀ ਚੌਦਾਂ ਤਰੀਕ ਨੂੰ ਮੌਤ ਹੋਈ ਸੀ, ਸਵਰਗਵਾਸ ਹੋਏ ਸਨ, ਉਹਨਾਂ ਦੇ ਅੱਜ ਨਿਮਿਤ ਪਾਠ ਦੇ ਭੋਗ ਪਾਏ ਗਏ ਨੇ ਤੇ ਅਰਦਾਸ ਵਿੱਚ ਅਸੀਂ ਅੱਜ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸਨੇਹੀ ਜੁੜੇ ਹਾਂ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਭ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਾਹਰ ਸਿੰਘ ਜੀ ਢਿੱਲੋਂ, ਜੋ ਕਿ ਨੱਬੇ ਕੁ ਸਾਲ ਦੀ ਆਯੂ ਭੋਗ ਕੇ ਇਸ ਸੰਸਾਰ ਤੋਂ ਗਏ ਹਨ, ਮੇਰਾ ਇਸ ਘਰ ਦੇ ਵਿੱਚ ਉੱਨੀ ਸੌ ਸਤੱਤਰ ਚ ਆਉਣ ਜਾਣ ਸ਼ੁਰੂ ਹੋਇਆ। ਅਸੀਂ ਇਸ ਘਰ ਦੇ ਵਿੱਚ ਮੇਰੀ ਮਾਸੀ ਦੀ ਧੀ ਦਾ ਰਿਸ਼ਤਾ ਲੈ ਕੇ ਆਏ, ਜੋ ਅਠੱਤਰ ਵਿੱਚ ਵਿਆਹ ਹੋਇਆ। ਉਸ ਘਰ ਉਸ ਦਿਨ ਤੋਂ ਮੈਂ ਇਸ ਪਰਿਵਾਰ ਦੇ ਨਾਲ ਲਗਾਤਾਰ ਵਿਚਰਦਾ ਰਿਹਾ। ਮੈਨੂੰ ਇਸ ਪਰਿਵਾਰ ਦੇ ਵਿੱਚੋਂ ਬਹੁਤ ਨਿੱਘ ਮਿਲਿਆ। ਮੈਂ ਇੱਥੇ ਬੜਾ, ਭਾਵੇਂ ਮੈਂ ਬਾਈ ਤੇਈ ਸਾਲ ਦੀ ਉਮਰ 'ਚ ਆਇਆ, ਮੈਂ ਆਪਣੇ ਆਪ ਨੂੰ ਬਚਪਨ ਤੋਂ ਜਵਾਨੀ ਤੱਕ ਇੱਥੇ ਰੱਖਿਆ। ਇਹਨਾਂ ਪਰਿਵਾਰ ਦੇ ਨਾਲ ਆਉਂਦਾ ਜਾਂਦਾ ਰਿਹਾ, ਬੜੀਆਂ ਮੌਜਾਂ ਮਾਣੀਆਂ ਇਸ ਪਰਿਵਾਰ ਦੇ ਵਿੱਚ ਰਹਿ ਕੇ। ਸਾਡੇ ਵੱਡੇ ਬਜ਼ੁਰਗ ਨਾਹਰ ਸਿੰਘ ਦੇ ਪਿਤਾ ਜੀ ਸਰਦਾਰ ਕੇਹਰ ਸਿੰਘ ਜੀ ਤੇ ਸਰਦਾਰ ਨਾਹਰ ਸਿੰਘ ਦੇ ਭਰਾ ਸਰਦਾਰ ਤਾਰ ਸਿੰਘ ਜੀ, ਇਹ ਸਾਰਾ ਪਰਿਵਾਰ ਬੜਾ ਵਧੀਆ ਪਰਿਵਾਰ ਹੈ। ਅੱਛਾ ਖਾਨਦਾਨ ਹੋ ਕੇ ਅਸੀਂ ਮੈਂ ਇੱਥੇ ਸਾਰੇ ਘਰਾਂ ਦੇ ਵਿੱਚ ਇੱਥੇ ਆਪਣੇ ਆਉਣ ਜਾਣ ਦਾ ਬੜਾ ਆਨੰਦ ਮਾਣਿਆ। ਆਪਣੇ ਜੀਵਨ ਦੇ ਵਿੱਚ ਉਹ ਬੜਾ ਸੋਹਣਾ ਕੰਮ ਕਮਾ ਰਹੇ ਨੇ, ਬੜਾ ਵਧੀਆ ਲੱਗ ਰਿਹਾ। ਤੇ ਮੈਂ ਅੱਜ ਇਸ ਸਮਾਗਮ 'ਚ ਆਏ ਹੋਏ ਸਾਰੇ ਰਿਸ਼ਤੇਦਾਰ, ਮਿੱਤਰ, ਦੋਸਤ, ਸਨੇਹੀ, ਅਧਿਕਾਰੀ ਤੇ ਪਤਵੰਤੇ ਸੱਜਣ ਜਿੰਨੇ ਆਏ ਹੋ, ਮੈਂ ਸਾਰਿਆਂ ਦਾ ਆਪਣੇ ਵੱਲੋਂ ਤੇ ਇਸ ਪਰਿਵਾਰ ਵੱਲੋਂ ਧੰਨਵਾਦ ਕਰਦਾ। ਤੇ ਉਸ ਰੂਹ ਨੂੰ, ਮੇਰੇ ਖਿਆਲ ਉਹ ਰੂਹ ਵੀ ਮੇਰੇ ਨਾਲੋਂ ਕਿਤੇ ਵਧੀਆ ਰੂਹ ਸੀ, ਬੜਾ ਉਹਨਾਂ ਦਾ ਚੰਗਾ ਜੀਵਨ ਸੀ। ਆਪਾਂ ਸਾਰਿਆਂ ਨੇ ਅਰਦਾਸ ਕੀਤੀ ਹੈ ਉਹਨਾਂ ਦੇ ਭਲੇ ਦੀ ਤੇ ਉਹਨਾਂ ਨੂੰ ਪ੍ਰਮਾਤਮਾ ਮੈਂ ਬਹੁਤ ਵਧੀਆ ਜਗ੍ਹਾ ਤੇ ਉਹ ਆਪਣੇ ਆਪ ਹੀ ਉਹਨਾਂ ਦੇ ਜੀਵਨ ਦੇ ਜਿਹੜੀ ਤਪੱਸਿਆ ਸੀ ਉਹ ਚੰਗੀ ਜਗ੍ਹਾ ਤੇ ਜਾਣਗੇ, ਮੈਨੂੰ ਇਹ ਆਸ ਹੈ। ਮੈਂ ਦੁਬਾਰਾ ਫੇਰ ਸਭ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਝੀਆਂ ਸੰਸਥਾਵਾਂ ਲਈ ਜੋ ਦਾਨ ਕੀਤਾ ਹੈ, ਉਹ ਆਪ ਜੀ ਨੂੰ ਦੱਸਿਆ ਜਾਂਦਾ ਹੈ। ਦਸ ਹਜ਼ਾਰ ਰੁਪਇਆ ਗੁਰਦੁਆਰਾ ਸਾਹਿਬ ਲਈ, ਦਸ ਹਜ਼ਾਰ ਰੁਪਇਆ ਡੇਰਾ ਬਾਬਾ ਹਰੀਦਾਸ ਲਈ, ਦਸ ਹਜ਼ਾਰ ਜੋ ਪਿੰਡ ਦੇ ਵਿੱਚ ਮਸਜਿਦ ਹੈ ਮੁਸਲਿਮ ਭਾਈਚਾਰੇ ਉਹਨਾਂ ਵਾਸਤੇ, ਦਸ ਹਜ਼ਾਰ ਰੁਪਇਆ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਭੱਠੀ ਲੱਗੀ ਸੀਗੀ ਜੋ ਕਿ ਉਹਨੂੰ ਦੁਬਾਰਾ ਤਿਆਰ ਕਰਨਾ ਗਾ, ਉਸ ਲਈ ਦਸ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਸਰਕਾਰੀ ਹਾਈ ਸਕੂਲ ਵਾਸਤੇ। ਇਹ ਸਾਰੇ ਦਾਨ ਦੇ ਲਈ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਹੁਣ ਇਸ ਤੋਂ ਬਾਅਦ ਹਰਵਿੰਦਰ ਸਿੰਘ ਸੇਖੋਂ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਹੀ ਪਤਵੰਤੇ ਸੱਜਣ, ਮੇਰੇ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਦੀ ਸੁਰਤ ਸਾਂਭਲੀ ਆ, ਇਸ ਪਰਿਵਾਰ ਨਾਲ ਮੇਰੀ ਰਿਸ਼ਤੇਦਾਰੀ ਹੋਣ ਕਰਕੇ ਆਉਣਾ ਜਾਣਾ, ਕਿਉਂਕਿ ਬਚਪਨ ਤੋਂ ਹੀ ਮੈਂ ਇਸੇ ਪਰਿਵਾਰ ਨਾਲ ਜੁੜਿਆ ਹੋਇਆ। ਸਰਦਾਰ ਨਾਹਰ ਸਿੰਘ ਜੀ ਜੋ ਸਾਡੇ ਫੁੱਫੜ ਜੀ ਸੀ ਤੇ ਇੱਕ ਬਹੁਤ ਹੀ ਖਾਨਦਾਨੀ ਪਰਿਵਾਰ, ਜੱਦੀ ਪੁਸ਼ਤੀ ਪਰਿਵਾਰ ਸੀ, ਜੋ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਇੱਥੇ ਪਹੁੰਚਿਆ ਨੂੰ। ਸੋ ਨਾਲ ਇੱਕ ਖਾਨਦਾਨੀ ਪਰਿਵਾਰ ਹੋਣ ਦੇ ਨਾਲ ਨਾਲ ਇਹਨਾਂ ਨੇ ਜੋ ਮਿਹਨਤਕਸ਼ ਪਰਿਵਾਰ ਸੀ, ਕਿਉਂਕਿ ਪਹਿਲੇ ਦਿਨੋਂ ਹੀ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ। ਜਦੋਂ ਵੀ ਆਉਣਾ, ਨਾਟ ਗਿਆਰਾਂ ਟਰੈਕਟਰ ਹੋਣੇ ਜੀ, ਇੱਧਰ ਡੋਲੂ ਕਰਾ ਲੈ ਕੇ ਚਲੇ ਗਏ, ਇੱਧਰ ਆਹ ਪੱਧਰ ਕਰਤਾ, ਹਰ ਵਕਤ ਇਹੀ ਗੱਲਾਂ ਹੋਣੀਆਂ। ਕਿਉਂਕਿ ਪਰਿਵਾਰ, ਮੈਂ ਨਹੀਂ ਕਹਿੰਦਾ ਵੀ ਲੋਕ ਮਿਹਨਤ ਨਹੀਂ ਕਰਦੇ, ਪਰ ਇਹ ਮਿਹਨਤ ਦੇ ਨਾਲ ਨਾਲ ਪਰ ਆਪਣੇ ਕੰਮ ਨੂੰ ਪੂਰਾ ਸਮਰਪਿਤ ਸੀ। ਕਦੇ ਅੱਗੇ ਵੀ ਇਹੀ ਕਹਾਣੀਆਂ, ਸਾਡੇ ਚਾਚਾ ਜੀ ਸਰਦਾਰ ਕੁਲਦੀਪ ਸਿੰਘ ਜੀ ਚਲੇ ਗਏ, ਚਾਚਾ ਜੀ ਗੁਰਮੀਤ ਸਿੰਘ ਜੀ ਅੱਗੇ, ਆਪਣੇ ਜੱਸ ਸੇਵਕ ਗੁਰਪ੍ਰੀਤ, ਹਰਜਿੰਦਰ, ਸਾਰੇ ਹੀ ਜਦੋਂ ਵੀ ਕਦੇ ਮਿਲਦੇ ਆ ਸਿਰਫ ਕਾਰੋਬਾਰ ਦੀਆਂ ਜਾਂ ਸਿਰਫ ਆਪਣੀ ਖੇਤੀਬਾੜੀ ਦੀਆਂ ਗੱਲਾਂ ਕਰਦੇ ਨੇ। ਸੋ ਸਾਰੀ ਇਹ ਇਹਨਾਂ ਦੀ ਦੇਣ ਆ, ਇਹਨਾਂ ਦੀ ਸਿੱਖਿਆ ਜੋ ਅੱਗੇ ਪਰਿਵਾਰ ਉਸੇ ਤਰ੍ਹਾਂ ਲੋਕਾਂ ਪ੍ਰਤੀ ਵੀ, ਸਮਾਜ ਪ੍ਰਤੀ ਵੀ ਤੇ ਆਪਣੇ ਪਰਿਵਾਰ ਪ੍ਰਤੀ ਬਹੁਤ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਨੇ। ਸਰਦਾਰ ਨਾਹਰ ਸਿੰਘ ਦੀ ਜ਼ਿੰਦਗੀ ਦੇ ਵਿੱਚ ਵੀ ਕੁਝ ਦਿੱਕਤਾਂ ਆਈਆਂ, ਸੋ ਇਹ ਕੁਦਰਤ ਦੀ ਗੱਲ ਆ, ਪ੍ਰਮਾਤਮਾ ਦੀ ਤੋਂ ਚੰਗੇ ਮਾੜੇ ਦਿਨ ਨੇ ਸਾਰਿਆਂ ਨਾਲ ਹੀ ਆਉਂਦੇ ਰਹਿੰਦੇ ਰਹਿੰਦੇ ਨੇ, ਪਰ ਇਹਨਾਂ ਨੇ ਕਦੇ ਵੀ ਹੌਸਲਾ ਨਹੀਂ ਹਾਰਿਆ। ਸਾਰੀਆਂ ਮੁਸੀਬਤਾਂ ਨੂੰ ਸਿਰ ਮੱਥੇ ਕਬੂਲ ਕੀਤਾ। ਉਸ ਤੋਂ ਬਾਅਦ ਜਦੋਂ ਟਾਈਮ ਬੁਢਾਪੇ ਦਾ ਆਇਆ, ਫ੍ਰੀ ਹੋਏ ਕੁਛ, ਉਦੋਂ ਗੁਰਦੁਆਰੇ ਦੀ ਸੇਵਾ 'ਚ ਲੱਗੇ। ਲਗਾਤਾਰ ਹੁਣ ਮੇਰੇ ਖਿਆਲ 'ਚ ਪੰਦਰਾਂ ਵੀਹ ਸਾਲਾਂ ਤੋਂ ਇਹ ਗੁਰਦੁਆਰੇ ਨੂੰ ਚਾਹੇ ਪ੍ਰਧਾਨ ਦੇ ਤੌਰ ਤੇ, ਚਾਹੇ ਵੈਸੇ ਸੇਵਾਦਾਰ ਦੇ ਤੌਰ ਤੇ ਗੁਰਦੁਆਰੇ ਦੀ ਸੇਵਾ ਨਾਲ ਜੁੜੇ ਹੋਏ ਸੀ। ਸੋ ਬਾਕੀ ਸਾਰਾ ਪਰਿਵਾਰ ਆਪਣੇ ਆਪਣੇ ਕੰਮਾਂ ਵਿੱਚ, ਚਾਹੇ ਜੱਸ ਆਪਣੇ ਕਾਰੋਬਾਰ ਚ ਲਾ ਲਓ ਜਾਂ ਆਪਣੇ ਇੱਧਰ ਸੇਵਕ ਗੁਰਪ੍ਰੀਤ ਹੋਰੀ ਆਪਣੇ ਹੋਰ ਕਾਰੋਬਾਰਾਂ ਦੇ ਨਾਲ ਪੂਰੀ ਤਰ੍ਹਾਂ ਸਮਰਪਿਤ ਨੇ। ਸਾਰਾ ਪਰਿਵਾਰ ਪੂਰਾ ਹੀ ਮਿਹਨਤੀ ਆ। ਸੋ ਇਹ ਸਾਰੀ ਆਪਣੀ ਸਿੱਖਿਆਵਾਂ ਨੇ, ਇਹ ਵੱਡਿਆਂ ਦੀ ਦੇਣ ਆ। ਬਾਕੀ ਜੋ ਬਜ਼ੁਰਗ ਹੁੰਦੇ ਨੇ, ਆਪਾਂ ਕਹਿੰਦੇ ਹਾਂ ਘਰ ਦਾ ਜਿੰਦਰਾ, ਇਹਨਾਂ ਦੀ ਲੋੜ ਤਾਂ ਜਦੋਂ ਤੱਕ ਟਾਈਮ ਹੈ ਤਾਂ ਸਾਰਿਆਂ ਨੂੰ ਆ, ਪਰ ਪ੍ਰਮਾਤਮਾ ਨੇ ਜਿੰਨਾ ਆਪਾਂ ਨੂੰ ਸਵਾਦ ਦਿੱਤੇ ਨੇ ਉਹ ਉਸ ਨੂੰ ਮਨਜ਼ੂਰ ਆ, ਉਨੇ ਹੀ ਆਪਾਂ ਨੂੰ ਮਿਲਣਗੇ। ਸੋ ਇੱਥੋਂ ਇਹੀ ਸਿੱਖਿਆ ਮਿਲਦੀ ਆ ਸਾਰੇ ਭੈਣਾਂ ਭਰਾਵਾਂ ਨੂੰ ਵੀ ਆਪਣੇ ਕੰਮ ਪ੍ਰਤੀ ਸਮਰਪਿਤ ਰਹੋ ਤੇ ਆਪਣੇ ਬਜ਼ੁਰਗਾਂ ਦੀ ਦੇਖਭਾਲ ਕਰੋ ਤੇ ਹਰ ਵਕਤ ਉਹਨਾਂ ਨੂੰ ਜਿੰਨੀ ਵੀ ਲੋੜ ਆ ਉਹਨਾਂ ਦੀ ਸੇਵਾ ਦਾ ਧਿਆਨ ਰੱਖੋ। ਚਾਹੇ ਨਾਹਰ ਸਿੰਘ ਜੀ ਨੇ ਕੋਈ ਸੇਵਾ ਨਹੀਂ ਕਰਾਈ, ਕਿਉਂਕਿ ਹਜੇ ਬਹੁਤ ਠੀਕ ਪਏ ਸੀ, ਚੱਲਦੇ ਫਿਰਦੇ ਸੀ, ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਸਕੂਟਰ ਮੋਟਰਸਾਈਕਲ ਤੇ ਵੀ ਕਿਤੇ ਚਲੇ ਜਾਂਦੇ ਸੀ ਇੰਨੀ ਉਮਰ ਦੇ ਹੋਣ ਦੇ ਬਾਵਜੂਦ ਵੀ। ਚਲੋ ਜੋ ਪ੍ਰਮਾਤਮਾ ਨੇ ਇਸੇ ਤਰ੍ਹਾਂ ਕੋਈ ਜਿਵੇਂ ਸਾਥ ਵਰਤਦੇ ਨੇ, ਉਹ ਉਨੀ ਭੋਗ ਮਿਲਦੇ ਨੇ ਤੇ ਉਨੀ ਭੋਗੇ। ਸੋ ਸਾਰੇ ਪਰਿਵਾਰ ਦਾ ਅਸੀਂ ਇਸ ਤਰ੍ਹਾਂ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਕਦੇ ਵੀ ਕਿਸੇ ਕਿਸਮ ਦੀ, ਦੋਨੇ ਪਰਿਵਾਰਾਂ ਚੋਂ ਕਿਤੇ ਵੀ ਚਲੇ ਜਾਂਦੇ, ਚਾਹੇ ਉੱਧਰ ਰਹਿੰਦੇ ਚਾਹੇ ਇੱਧਰ ਰਹਿੰਦੇ, ਮੈਂ ਨੋਟ ਕਰਿਆ ਦੇਖਦੇ ਸਾਰਿਆਂ ਵੱਲੋਂ ਪੂਰਾ ਮਾਣ ਸਤਿਕਾਰ ਸੀ ਉਹਨਾਂ ਨੂੰ। ਸੋ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਮੈਂ ਇਹੀ ਵਾਰ-ਵਾਰ ਬੇਨਤੀ ਕਰਦਾ, ਆਪਾਂ ਜ਼ਿੰਦਗੀ 'ਚ ਇੱਕ ਵਾਰੀ ਆਉਣਾ, ਜੋ ਆਪਣੇ ਮਾਂ-ਬਾਪ ਨੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਮਾਣ ਸਤਿਕਾਰ ਦਿਓ, ਉਸੇ ਤਰ੍ਹਾਂ ਹੀ ਆਪਣਾ ਫਰਜ਼ ਆ ਤੇ ਆਪਣਾ ਜੋ ਅੱਗੇ ਬੱਚਿਆਂ ਪ੍ਰਤੀ ਫਰਜ਼ ਆ ਉਹ ਵੀ ਇਸੇ ਤਰ੍ਹਾਂ ਸਮਰਪਿਤ ਹੋ ਕੇ ਨਿਭਾਓ। ਇਸ ਪਰਿਵਾਰ ਤੋਂ ਇੱਕ ਸਿੱਖਿਆ ਦਾ ਹੀ ਸਿੱਖਿਆ ਹੀ ਮਿਲਦੀ ਆ। ਸੋ ਸਾਰੇ ਹੀ ਰਿਸ਼ਤੇਦਾਰਾਂ ਦਾ, ਦੋਸਤ ਮਿੱਤਰਾਂ, ਸਕੇ ਸੰਬੰਧੀਆਂ ਦਾ ਇੱਥੇ ਪਹੁੰਚਣ ਤੇ ਮੈਂ ਆਪਣੇ ਵੱਲੋਂ ਤੇ ਸਾਰੇ ਪਰਿਵਾਰ ਵੱਲੋਂ, ਚਾਚਾ ਜੀ ਗੁਰਮੀਤ ਸਿੰਘ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।